ਮੰਨ ਲਓ ਮੈਂ ਆ, ਮੇਰੇ ਸਾਹਮਣੇ ਕੋਈ ਸੱਜਣ ਭਾਈ ਖੜਾ ਤੇ ਮੈਂ ਗੁੱਸੇ 'ਚ ਉਹਨੂੰ ਗਾਲ ਕੱਢਾਂ, ਮੈਂ ਉਹਨੂੰ ਕੋਈ ਮਾਂ ਭੈਣ ਜਾਂ ਕੋਈ ਹੋਰ ਰਿਸ਼ਤਿਆਂ ਤੇ ਭੈੜੀਆਂ ਭੈੜੀਆਂ ਗਾਲਾਂ ਕੱਢਾਂ, ਦੱਸੋ ਅੱਗੋਂ ਕੀ ਹੋਊਗਾ? ਅੱਗੋਂ ਵੀ ਉਹੀ ਰਿਪਲਾਈ ਆਊਗਾ, ਅੱਗੋਂ ਵੀ ਉਵੇਂ ਹੈ। ਕਿਰਿਆ ਦੀ ਪ੍ਰਤੀਕਿਰਿਆ ਤਾਂ ਹੋਣੀ ਹੈ ਨਾ, ਐਕਸ਼ਨ ਦਾ ਰਿਐਕਸ਼ਨ ਤਾਂ ਹੋਣਾ ਹੀ ਹੈ। ਤੇ ਜੇ ਹੁਣ ਛੋਟੀ ਜੀ ਗੱਲ ਆਖੇ ਤੋਂ ਕਿਸੇ ਨੂੰ ਗਾਲ ਕੱਢੇ ਦਾ ਅਸਰ ਵੇਖ ਲਿਆ ਆਪਾਂ, ਮੰਦਾ ਬੋਲੇ ਦਾ ਬੋਲ ਕੇ ਵੇਖ ਲਈਏ ਆਪਾਂ, ਪ੍ਰੈਕਟੀਕਲ ਕਰਕੇ ਵੇਖ ਲਈਏ। ਤੁਸੀਂ ਇੱਕ ਕੱਢੋਗੇ ਗਾਲ, ਅੱਗੋਂ ਅਗਲਾ 10 ਕੱਢੂਗਾ। ਤੁਸੀਂ ਇੱਕ ਥੱਪੜ ਮਾਰੋਗੇ, ਅਗਲੇ ਨੇ ਦੋ ਮਾਰਨੇ ਆ। ਤੇ ਜੇ ਤੁਸੀਂ ਸਤਿਕਾਰ ਕਰੋਗੇ ਅਗਲੇ ਦਾ, ਤੁਸੀਂ ਆਖੋਗੇ ਆਓ ਜੀ, ਬੈਠੋ ਜੀ, ਸਤਿ ਸ੍ਰੀ ਅਕਾਲ ਜੀ, ਗੁਰਫਤਿਹ ਜੀ। ਜਦੋਂ ਤੁਸੀਂ ਹਾਲ ਪੁੱਛੋਗੇ ਕਿਵੇਂ ਹੋ ਜੀ, ਠੀਕ ਹੋ, ਬੈਠੋ ਜੀ, ਪਾਣੀ ਪੀਓ, ਚਾਹ ਪੀਓ, ਦੁੱਧ ਪੀਓ। ਤੇ ਜਿਹੋ ਜਿਹਾ ਤੁਸੀਂ ਆਦਰ ਸਤਿਕਾਰ ਕਰੋਗੇ, ਅੱਗੋਂ ਵੀ ਅਗਲੇ 'ਚ ਨਿਮਰਤਾ ਆ ਜਾਣੀ ਵੀ ਮੈਨੂੰ ਇਹਨੇ ਇੰਨਾ ਪਿਆਰ ਦਿੱਤਾ, ਇਹਨੇ ਇੰਨਾ ਸਤਿਕਾਰ ਦਿੱਤਾ, ਬਦਲੇ 'ਚ ਸਤਿਕਾਰ ਮਿਲੂ। ਤੇ ਮੰਨ ਲਓ ਅਸੀਂ ਕਿਸੇ ਦੇ ਘਰੇ ਜਾਈਏ ਤੇ ਅਗਲਾ ਆਖੇ ਨਾ ਵੀ ਆ ਜਾ ਭਾਈ, ਬਹਿ ਜਾ, ਕੋਈ ਚਾਹ ਪਾਣੀ ਪੁੱਛੇ ਹੀ ਨਾ, ਤੇ ਸਾਨੂੰ ਕਿੰਨਾ ਬੁਰਾ ਲੱਗੂਗਾ ਵੀ ਮੈਂ ਫਲਾਨਾ ਸਿਉਂ ਦੇ ਘਰੇ ਗਿਆ, ਨਾ ਮੈਨੂੰ ਉਹਨੇ ਆਖਿਆ ਵੀ ਬਹਿ ਜਾ, ਨਾ ਉਹਨੇ ਚਾਹ ਪਾਣੀ ਪੁੱਛਿਆ, ਨਾ ਹਾਲ ਚਾਲ ਪੁੱਛਿਆ, ਤੇ ਕਿੰਨਾ ਨਿਰਾਦਰ ਮਹਿਸੂਸ ਕਰਾਂਗੇ ਆਪਾਂ। ਤੇ ਉਹੀ ਜਦੋਂ ਆਪਾਂ ਕਿਸੇ ਦੇ ਘਰੇ ਜਾਈਏ, ਕੋਈ ਬਹੁਤਾ ਹੀ ਸਤਿਕਾਰ ਕਰੇ, ਬਹੁਤੀ ਰਿਸਪੈਕਟ ਕਰੇ, ਤੇ ਆਪਾਂ ਨੂੰ ਚੰਗਾ ਲੱਗਦਾ ਵੀ ਫਲਾਨੇ ਨੇ ਮੈਨੂੰ ਇੰਨਾ ਪਿਆਰ ਕੀਤਾ, ਵੀ ਮੈਂ ਫਲਾਨੀ ਰਿਸ਼ਤੇਦਾਰੀ 'ਚ ਗਿਆ, ਬੜਾ ਬਈ ਮੈਨੂੰ ਤਾਂ ਸਾਰਾ ਪਰਿਵਾਰ ਮੇਰੇ ਕੋਲ ਇਕੱਠਾ ਹੋ ਕੇ ਬਹਿ ਗਿਆ, ਸਾਰਿਆਂ ਨੇ ਗੱਲਾਂ ਕੀਤੀਆਂ, ਸਾਰੇ ਜਵਾਕ ਮੇਰੇ ਕੋਲ ਬੈਠੇ, ਮੈਨੂੰ ਸੇਵਾ ਬੜੀ ਕੀਤੀ, ਮੇਰਾ ਚਾਹ ਪਾਣੀ ਬਹੁਤ ਪੁੱਛਿਆ ਮੈਨੂੰ। ਬਸ ਇਹੀ ਇਹਨਾਂ ਨੂੰ ਕਿਹਾ ਜਾਂਦਾ ਐਟੀਕੇਟਸ, ਐਥਿਕਸ, ਜੀਵਨ ਦਾ ਚੱਲਣ ਚਾਲ। ਅਸੀਂ ਕਿਹੋ ਜਿਹੇ ਹਾਂ, ਸਾਡਾ ਵਿਵਹਾਰ ਕਿਹੋ ਜਿਹਾ। ਇੱਕ ਯਾਦ ਰੱਖਿਓ, ਇਹ ਵਿਵਹਾਰ ਆ ਨਾ ਸਾਡਾ ਬੰਦੇ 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 ਦੇ ਹਿਸਾਬ ਨਾਲ ਹੁੰਦਾ ਹੈ। ਸਾਡਾ ਵਿਵਹਾਰ ਗਰੀਬ ਨਾਲ ਹੋਰ ਹੁੰਦਾ ਹੈ, ਪੈਸੇ ਵਾਲੇ ਬੰਦੇ ਨਾਲ ਹੋਰ ਹੁੰਦਾ ਹੈ। ਪਰ ਨਹੀਂ, ਜੀਵਨ ਪਤਾ ਕਿਹੋ ਜਿਹਾ ਹੋਣਾ ਚਾਹੀਦਾ। ਜਿਹੜਾ ਦੀਵਾ ਹੁੰਦਾ ਨਾ, ਦੀਵਾ ਜਗਦਾ, ਉਹ ਛੱਪਰੀ 'ਚ ਵੀ, ਉਹ ਕੁੱਲੀ 'ਚ ਵੀ ਓਨਾ ਚਾਨਣ ਕਰਦਾ, ਤੇ ਰਾਜਾ ਜਗਾਵੇ ਆਪਦੇ ਮਹਿਲਾਂ 'ਚ, ਉੱਥੇ ਵੀ ਓਨਾ ਹੀ ਚਾਨਣ ਕਰਦਾ। ਆਖੋ ਸਤਨਾਮ। ਤੇਰਾ ਵਿਵਹਾਰ ਵੀ ਇਹੋ ਜਿਹਾ ਹੋਣਾ ਚਾਹੀਦਾ। ਤੂੰ ਆਪਣੇ ਪਰਿਵਾਰ 'ਚ, ਪਿੰਡ 'ਚ, ਜਿੱਥੇ ਮਰਜ਼ੀ ਹੋਵੇਂ, ਤੇਰਾ ਵਿਵਹਾਰ ਬਰਾਬਰ ਹੋਣਾ ਚਾਹੀਦਾ, ਸਮ ਹੋਣਾ ਚਾਹੀਦਾ। ਤੂੰ ਗਰੀਬ ਮੂਹਰੇ ਵੀ ਉਵੇਂ ਗੱਲ ਕਰੇ ਤੇ ਅਮੀਰ ਮੂਹਰੇ ਵੀ ਉਵੇਂ ਗੱਲ ਕਰੇ। ਇਹ ਨਾ ਹੋਵੇ ਕਿਸੇ ਗਰੀਬ ਨਾਲ ਆਪ ਤੋਂ ਨੀਵੇਂ ਨਾਲ ਆਕੜ ਆਕੜ ਕੇ ਹੰਕਾਰ 'ਚ ਗੱਲ ਕਰੇ, ਤੇ ਜੇ ਕੋਈ ਵੱਡਾ ਅਮੀਰ ਆ ਗਿਆ ਉਹਦੇ ਅੱਗੇ ਝੁਕ ਝੁਕ ਕੇ ਗੱਲ ਕਰੇ, ਫਿਰ ਫਰਕ ਪੈ ਗਿਆ ਨਾ। ਇਹਦਾ ਮਤਲਬ ਤੇਰਾ ਮਨ ਹੋਰ ਹੈ, ਮੁਖ ਹੋਰ ਹੈ। ਕਿਸੇ ਲਈ ਤੂੰ ਕੁਝ ਬਣ ਜਾਂਦਾ, ਕਿਸੇ ਲਈ ਕੁਝ। ਸਮ ਹਮੇਸ਼ਾ ਸਮ ਰਹਿਣਾ, ਕੁਆਲਿਟੀ ਬਰਾਬਰ ਦੀ ਦੇਣੀ ਹੈ। ਹੁਣ ਇੱਥੇ ਦਾਸ ਵੀ ਬੈਠਾ ਹੈ, ਭਾਵੇਂ ਇੱਥੇ 100 ਬੰਦਾ ਬੈਠਾ ਹੋਵੇ ਤੇ ਭਾਵੇਂ 500 ਤੇ ਭਾਵੇਂ 5 ਬੈਠੇ ਹੋਣ, ਮੈਂ ਕਥਾ ਉਹੀ ਜੀ ਕਰਨੀ ਹੈ। ਆਖੋ ਸਤਨਾਮ। ਕੁਆਲਿਟੀ ਘਟਾਊਂ ਕਿ ਨਾ ਘਟਾਊਂ? ਉਸ 'ਚ ਤਾਂ ਫਿਰ ਮੈਨੂੰ ਘਾਟਾ ਨਾ। ਕਥਾ ਤਾਂ ਗੁਰੂ ਸਾਹਿਬ ਨੂੰ ਸੁਣਾਉਣੀ ਅਸਲ 'ਚ, ਕੋਈ ਨਾ ਹੋਵੇ ਭਾਵੇਂ। ਨਾਲੇ ਦੁਨੀਆ ਦਾ ਕੀ ਹੈ, ਦੁਨੀਆ ਤਾਂ ਘਟਦੀ ਵੱਧਦੀ ਰਹਿਣੀ ਹੈ, ਕਦੇ ਇਕੱਠ ਵੱਧ ਕਦੇ ਘੱਟ। ਗੁਰੂ ਹਮੇਸ਼ਾ ਹੀ ਹਾਜ਼ਰ ਹੈ, ਗੁਰੂ ਨਹੀਂ ਕਿਤੇ ਜਾਂਦਾ, ਇਹਨੇ ਤਾਂ ਸਦਾ ਅੰਗ ਸੰਗ ਰਹਿਣਾ ਹੈ। ਦੁਕਾਲੰ ਪਰਨਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਅੱਛਾ, ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਕਿਉਂ ਲਾਇਆ? ਜੇ ਅੱਜ ਹੁਣ ਮੰਨ ਲਓ ਕਲਗੀਧਰ ਪਾਤਸ਼ਾਹ ਤਰ੍ਹਾਂ ਕੋਈ ਸਰੀਰਕ ਤੌਰ ਤੇ ਗੁਰੂ ਹੁੰਦਾ ਪੰਜ ਤੱਤਾਂ ਵਾਲਾ, ਫਿਰ ਤਾਂ ਸਾਡੇ ਕੋਲ ਮੌਜੂਦ ਹੀ ਨਹੀਂ ਸੀ ਹੋਣਾ, ਭਾਰਤ 'ਚ ਇੱਕ ਹੀ ਹੋਣਾ ਸੀ। ਫਿਰ ਹੋ ਸਕਦਾ ਆਪਾਂ ਗੱਲਾਂ ਕਰਨੀਆਂ ਸੀ ਵੀ ਗੁਰੂ ਜੀ ਤਾਂ ਵਿਦੇਸ਼ੀ ਦੌਰੇ ਤੇ ਗਏ ਹੋਏ ਆ। ਗੁਰੂ ਗ੍ਰੰਥ ਸਾਹਿਬ ਦੇ ਲੜ ਲਾਤਾ ਜਿਹਦੇ ਕੋਲ ਸ਼ਬਦ ਹੈ, ਕਹਿੰਦੇ ਜਿਹਦੇ ਕੋਲ ਸ਼ਬਦ ਆ ਗਿਆ, ਬਾਣੀ ਆ ਗਈ, ਗੁਰੂ ਉਹਦੇ ਕੋਲ ਮੌਜੂਦ ਹੈ ਹਰ ਵਕਤ। ਤੇਰੇ ਕੋਲ ਕਮਰੇ 'ਚ ਵੀ ਮੌਜੂਦ ਹੈ ਗੁਰੂ ਤਾਂ, ਸਾਡਾ ਗੁਰੂ ਇਹੋ ਜਿਹਾ ਹੋ ਗਿਆ, ਹਰ ਥਾਂ ਮੌਜੂਦ ਹੋ ਗਿਆ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਤੂੰ ਮਾਣ ਨਾਲ ਕਹਿ ਸਕਦਾ ਵੀ ਮੇਰਾ ਗੁਰੂ ਤਾਂ ਸਦਾ ਹੀ ਮੇਰੇ ਨਾਲ ਹੈ ਸ਼ਬਦ ਦੇ ਰੂਪ ਵਿੱਚ, ਕਿਉਂਕਿ ਸਾਡਾ ਗੁਰੂ ਕੀ ਹੈ? ਸ਼ਬਦ ਗੁਰੂ ਹੈ ਸਾਡਾ ਤਾਂ। ਗੁਰੂ ਨਾਨਕ ਦੇਵ ਜੀ ਨੂੰ ਵੀ ਜਦੋਂ ਪੁੱਛਿਆ ਨਾ ਕਿ ਕਵਨ ਗੁਰੂ ਜਿਸ ਕਾ ਤੂੰ ਚੇਲਾ, ਸਿੱਧਾ ਨੇ ਪੁੱਛਿਆ ਵੀ ਤੁਹਾਡਾ ਵੀ ਕੋਈ ਗੁਰੂ ਹੋਣਾ? ਮਹਾਰਾਜ ਕਹਿੰਦੇ ਹਾਂ ਹੈਗਾ। ਕਹਿੰਦੇ ਦੱਸੋ ਜੀ ਕੀ ਨਾਮ ਹੈ? ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ, ਮੇਰਾ ਤਾਂ ਸ਼ਬਦ ਹੀ ਗੁਰੂ ਹੈ। ਗੁਰੂ ਰਾਮਦਾਸ ਮਹਾਰਾਜ ਕੀ ਕਹਿੰਦੇ? ਬਾਣੀ ਗੁਰੂ, ਗੁਰੂ ਹੈ ਬਾਣੀ, ਮੇਰਾ ਗੁਰੂ ਤਾਂ ਬਾਣੀ ਹੈ। ਇਸੇ ਲਈ ਗੁਰੂ ਸ਼ੁਰੂ ਤੋਂ ਹੀ ਸ਼ਬਦ ਸੀ ਸਾਡਾ ਤੇ ਅੱਜ ਵੀ ਸ਼ਬਦ ਹੀ ਰਹਿਣਾ। ਕਹਿੰਦੇ ਮੇਰਾ ਗੁਰੂ ਕਿਹੋ ਜਿਹਾ? ਕਹਿੰਦੇ ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਭਾਹੇ ਨਾ ਸਾਕੈ ਜਾਲੇ। ਮੇਰੇ ਗੁਰੂ ਨੂੰ ਨਾ ਕੋਈ ਸਾੜ ਸਕਦਾ, ਨਾ ਕੋਈ ਬਾਲ ਸਕਦਾ, ਨਾ ਕੋਈ ਡੋਬ ਸਕਦਾ, ਮੇਰੇ ਗੁਰੂ ਨੂੰ ਕੋਈ ਖਤਮ ਨਹੀਂ ਕਰ ਸਕਦਾ। ਦੱਸੋ ਆਪਣਾ ਗੁਰੂ ਜੁਗੋ ਜੁਗ ਅਟਲ ਹੈ। ਦੱਸੋ ਕੋਈ ਆਪਣੇ ਗੁਰੂ ਦੇ ਨਾਮ ਮਗਰ ਲਾ ਦੂਗਾ? ਜੁਗੋ ਜੁਗ ਅਟਲ।
ਅੱਜ ਤੋਂ 200 ਸਾਲ ਪਹਿਲਾਂ ਵੀ ਸੀਗੇ, ਅੱਜ ਤੋਂ 200 ਸਾਲ ਬਾਅਦ ਵੀ ਹੋਣਗੇ, ਆਪਾਂ ਨਹੀਂ ਹੋਣਾ। ਮਹਾਰਾਜ ਇਸੇ ਤਰ੍ਹਾਂ ਆਪਣੇ ਤਖਤ ਤੇ ਸੁਭਾਏਮਾਨ ਹੋਣਗੇ। ਚੰਦੋਆ ਵੀ ਇਸੇ ਤਰ੍ਹਾਂ, ਝੋਲੂਆ ਛਤਰ ਵੀ, ਚੌਰ ਵੀ ਇਸੇ ਤਰ੍ਹਾਂ ਹੀ ਹੋਣਾ, ਆਪਾਂ ਨਹੀਂ ਹੋਣਾ ਤੇ ਗੁਰੂ ਸਾਹਿਬ ਹੋਣਗੇ। ਵੇਖੋ ਕਿੱਡੇ ਮਹਾਨ ਗੁਰੂ ਆ ਸਾਡੇ। ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਆਉਣ ਵਾਲਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ। ਪੰਚਮ ਪਾਤਸ਼ਾਹ ਨੇ ਰਾਮਦਾਸ ਸਰੋਵਰ ਦੇ ਕੰਢੇ ਤੇ ਬੈਠ ਕੇ ਭਾਈ ਗੁਰਦਾਸ ਜੀ ਨੂੰ ਲਖਾਰੀ ਲਾ ਕੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ, ਲਿਖਵਾਉਣਾ ਕੀਤੇ। ਪਹਿਲੀ ਵਾਰ ਪੰਚਮ ਪਾਤਸ਼ਾਹ ਨੇ ਤਕਰੀਬਨ 35 ਮਹਾਂਪੁਰਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਬ੍ਰਾਹਮਣਾਂ ਦੇ ਘਰ ਦਾ ਜਨਮ ਹੈ, ਕੋਈ ਜਾਤ ਦਾ ਚਮਿਆਰ ਹੈ, ਕੋਈ ਜੁਲਾਹ ਹੈ, ਕੋਈ ਨਾਈ ਹੈ, ਕੋਈ ਕਿਸੇ ਬਰਾਦਰੀ ਦਾ, ਕੋਈ ਕਿਸੇ ਦਾ, ਕੋਈ ਮਹਾਰਾਸ਼ਟਰ ਦਾ ਰਹਿਣ ਵਾਲਾ ਹੈ, ਕੋਈ ਕਿਤੋਂ ਦਾ ਰਹਿਣ ਵਾਲਾ ਹੈ, ਕੋਈ ਕਿਤੋਂ ਦਾ ਰਹਿਣ ਵਾਲਾ ਹੈ। ਕਿਸੇ ਦੀ ਭਾਸ਼ਾ ਕੁਝ ਹੋਰ ਹੈ, ਕਿਸੇ ਦੀ ਭਾਸ਼ਾ ਕੁਝ ਹੋਰ ਹੈ। ਤੇ ਸਾਧ ਸੰਗਤ, ਲਿਪੀ ਮਹਾਰਾਜ ਨੇ ਪੰਜਾਬੀ ਗੁਰਮੁਖੀ ਲਿਪੀ ਲੈਤੀ, ਬੋਲਣ 'ਚ ਭਾਸ਼ਾ ਹੋਰ ਹੈ। ਤੇ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਲਿਖਣਾ ਕੀਤੇ ਤੇ ਪਹਿਲਾ ਪ੍ਰਕਾਸ਼ ਕੀਤਾ ਤੇ ਬਾਬਾ ਬੁੱਢਾ ਸਾਹਿਬ ਨੂੰ ਗ੍ਰੰਥੀ ਲਾਇਆ ਤੇ ਸਾਡੇ ਤੇ ਪਰਉਪਕਾਰ ਕੀਤਾ। ਕਿਉਂਕਿ ਦੂਜੀ ਵਾਰ ਜਦੋਂ ਰਚਨਾ ਕੀਤੀ ਉਦੋਂ ਕਲਗੀਧਰ ਮਹਾਰਾਜ ਨੇ ਕੀਤੀ, ਕੇਵਲ ਨੌਵੇਂ ਪਾਤਸ਼ਾਹ ਮਹਾਰਾਜ ਦੀ ਬਾਣੀ ਦਰਜ ਹੋਈ, ਬਾਕੀ ਬਾਣੀਆਂ ਸਭ ਪਹਿਲਾਂ ਸੀ। ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 6 ਪਾਤਸ਼ਾਹੀਆਂ ਦੀ ਬਾਣੀ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਿਰਾਏ ਸਾਹਿਬ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਤੇ ਕਲਗੀਧਰ ਮਹਾਰਾਜ ਆਪ। ਇਹਨਾਂ ਦੀ ਬਾਣੀ ਨਹੀਂ, ਬਾਕੀ ਗੁਰੂਆਂ ਦੀ ਬਾਣੀ ਹੈ। ਸੱਚੇ ਪਾਤਸ਼ਾਹ ਨੇ ਬਾਬਾ ਬੁੱਢਾ ਜੀ ਨੂੰ ਸੇਵਾਦਾਰ ਲਾਇਆ, ਸੋਹਣਾ ਪੀੜ੍ਹਾ ਤਿਆਰ ਕੀਤਾ ਤੇ ਪਹਿਲੀ ਵਾਰ ਪ੍ਰਕਾਸ਼ ਕਿੱਥੇ ਕੀਤਾ? ਜਿੱਥੇ ਅੱਜ ਦੁਨੀਆ ਦਾ ਮਹਾਨ ਤੀਰਥ, ਸਿੱਖਾਂ ਦਾ ਮਹਾਨ ਤੀਰਥ ਸ੍ਰੀ ਦਰਬਾਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਸਰੋਵਰ ਦੇ ਵਿਚਕਾਰ ਪ੍ਰਕਾਸ਼ ਕੀਤਾ, ਜਿੱਥੇ ਆਪ ਆਰਾਮ ਕਰਦੇ ਸੀ। ਤੇ ਸਾਧ ਸੰਗਤ, ਮਹਾਰਾਜ ਕਹਿੰਦੇ ਵੀ ਅੱਜ ਸਾਡਾ ਆਸਣ ਥੱਲੇ ਲਾ ਦਿਓ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉੱਚਾ ਕਰਿਓ। ਇੰਨਾ ਸਤਿਕਾਰ ਮਾਣ, ਅੱਜ ਵੀ ਚਾਦਰ ਸਤਿਗੁਰਾਂ ਦੇ ਸਤਿਕਾਰ ਵਜੋਂ ਥੱਲੇ ਵਿਛਾਈ ਜਾਂਦੀ ਹੈ। ਤੇ ਪਹਿਲੀ ਵਾਰ ਪ੍ਰਕਾਸ਼ ਹੋਇਆ ਤੇ ਸੱਚੇ ਪਾਤਸ਼ਾਹ ਕਹਿਣ ਲੱਗੇ, ਬਾਬਾ ਬੁੱਢਾ ਜੀ ਖੋਲੋ ਗ੍ਰੰਥ, ਲੇਹੋ ਆਵਾਜ਼, ਸੁਣੇ ਸਭ ਪੰਥ। ਪਹਿਲੀ ਵਾਰ ਜਦੋਂ ਇਸ ਤਰ੍ਹਾਂ ਪ੍ਰਕਾਸ਼ ਕੀਤਾ ਤੇ ਹੁਕਮਨਾਮਾ ਆਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇੱਕ ਸੰਗਤਾਂ ਦੇ ਨਾਲ ਰੱਬ ਆਪ ਖੜਾ ਹੈ, ਆਪ ਪ੍ਰਮਾਤਮਾ ਨੇ ਕਿਰਪਾ ਕਰਨੀ ਹੈ। ਤੇ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਵੀ ਜਦੋਂ ਕਰਾਈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਤੇ ਵੇਖੋ ਵਕਤ ਦੇ ਮੁਸਲਮਾਨ ਫਕੀਰ ਸਾਈਂ ਮੀਆਂ ਮੀਰ ਤੋਂ ਨੀਂਹ ਪੱਥਰ ਰਖਵਾਇਆ। ਰਹੋ ਵਿਚਾਰ ਬੇਨਤੀ ਕਰ ਰਹੇ ਸੀ ਕਿ ਆਪਣੇ ਕਰਮਾਂ ਪ੍ਰਤੀ ਸੁਚੇਤ ਹੋਈਏ। ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ, ਕਾਲੇ ਲੇਖ ਨਹੀਂ ਲਿਖਣੇ, ਕਾਲੇ ਕਰਮ ਨਹੀਂ ਕਮਾਉਣੇ। ਕਾਲੇ ਕਰਮ ਕਮਾਉਣੇ ਕੀ ਹੈ? ਕਿਸੇ ਦੀ ਨਿੰਦਿਆ ਕਰਨੀ, ਕਿਸੇ ਦੀ ਬੁਰਾਈ ਕਰਨੀ, ਕਿਸੇ ਦਾ ਕੰਮ ਵਿਗਾੜਨਾ, ਹਮੇਸ਼ਾ ਹਰੇਕ ਦਾ ਬੁਰਾ ਸੋਚਣਾ, ਹਰੇਕ ਦਾ ਮਾੜਾ ਕਰਨਾ, ਆਪਣੇ ਆਪ ਨੂੰ ਕੇਵਲ ਚੰਗਾ ਸਮਝੀ ਜਾਣਾ, ਕੇਵਲ ਆਪਣੇ ਆਪ ਨੂੰ ਚੰਗਾ ਤੇ ਸਹੀ ਸਮਝਣਾ। ਭਗਤ ਜੀ ਕਹਿੰਦੇ, ਆਪਨੜੇ ਗਿਰੀਵਾਨ ਮਹੇ ਸਿਰ ਨੀਵਾਂ ਕਰ ਦੇਖ। ਓਏ ਆਪਣੇ ਗਿਰੀਵਾਨ ਚ ਆਪਣੇ ਅੰਦਰ ਵੀ ਝਾਤੀ ਮਾਰ, ਤੂੰ ਕਿੰਨਾ ਕੁ ਚੰਗਾ ਮਨਾ। ਅਸਲ 'ਚ ਨਾ ਮਾੜੇ ਬੰਦੇ ਦੀ, ਬੁਰੇ ਬੰਦੇ ਦੀ ਨਿਸ਼ਾਨੀ ਪਤਾ ਕੀ ਹੈ? ਮਾੜਾ ਬੰਦਾ ਕਹਿੰਦਾ ਮੇਰੇ ਤੋਂ ਚੰਗਾ ਕੋਈ ਨਹੀਂ, ਤੇ ਜਿਹੜਾ ਅਸਲੀ ਹੁੰਦਾ ਨਾ ਰੱਬ ਦਾ ਪਿਆਰਾ ਸੱਚਾ ਬੰਦਾ ਹਮੇਸ਼ਾ ਨਿਮਕ ਹੀ ਰਹਿੰਦਾ, ਉਹ ਕਹਿੰਦਾ ਮੈਂ ਹੀ ਬੁਰਾ। ਕਿਉਂਕਿ ਭਗਤਾਂ ਦੀ ਬਾਣੀ ਪੜ੍ਹੋਗੇ ਨਾ, ਕਬੀਰ ਸਾਹਿਬ ਨੇ ਵੀ ਕਹਿਤਾ, ਕਹਿੰਦੇ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਜਿਹੜਾ ਸਿਆਣਾ ਬੰਦਾ ਹਮੇਸ਼ਾ ਹੀ ਕਹਿ ਦਿੰਦਾ ਵੀ ਮੈਂ ਗਲਤ ਹਾਂ, ਕੋਈ ਗੱਲ ਨਹੀਂ, ਮੈਂ ਝੁਕ ਜਾਂਦਾ, ਮੈਂ ਨਿਮ ਜਾਂਦਾ। ਸਿਆਣਪ ਇਹ ਹੁੰਦੀ ਹੈ, ਸਿਆਣਪ ਹਮੇਸ਼ਾ ਹਮੇਸ਼ਾ ਨਰਮਾਈ ਵੱਲ ਜਾਂਦੀ ਹੈ। ਤੇ ਹੰਕਾਰ, ਮਾੜਾ ਬੰਦਾ ਕਹਿੰਦਾ ਵੀ ਤੂੰ ਗਲਤ, ਤੂੰ ਗਲਤ, ਚੰਗਾ ਬੰਦਾ ਕਹਿੰਦਾ ਮੈਂ ਹੀ ਗਲਤ ਹਾਂ, ਕੋਈ ਗੱਲ ਨਹੀਂ। ਚੰਗਾ ਬੰਦਾ ਛੇਤੀ ਝੁਕ ਜਾਂਦਾ। ਇਹ ਨਿਮਰਤਾ ਦੀ ਨਿਸ਼ਾਨੀ ਹੁੰਦੀ ਹੈ, ਹੋਰ ਕੋਈ ਕਮੀ ਕੋਈ ਨਹੀਂ ਹੁੰਦੀ। ਚੰਗਾ ਬੰਦਾ ਜਿਹਨੇ ਆਪਣੇ ਚ ਸੁਧਾਰ ਕਰਨਾ, ਉਹ ਕਹਿੰਦਾ ਹੈ ਕਿ ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਵੇਖ।
ਜਿਵੇਂ ਕਹਾਵਤ ਹੈ ਨਾ ਵੀ ਆਪਣੀ ਮੰਜੀ ਥੱਲੇ ਝਾਕ, ਆਪਣੀ ਮੰਜੀ ਥੱਲੇ ਸੋਟੀ ਮਾਰ, ਕਹਿੰਦੇ ਆਪਣੇ ਅੰਦਰ ਝਾਤ ਮਾਰ। ਕਹਿੰਦੇ ਹਮੇਸ਼ਾ ਸ਼ੀਸ਼ੇ ਨੂੰ ਸਾਫ਼ ਕਰਦਾ ਰਿਹਾ, ਕਹਿੰਦੇ ਸ਼ੀਸ਼ਾ ਹੀ ਸਾਫ਼ ਕਰੀ ਗਿਆ, ਕਦੇ ਆਪਦਾ ਮੂੰਹ ਤਾਂ ਧੋਤਾ ਹੀ ਨਹੀਂ। ਆਖੋ ਸਤਨਾਮ। ਆ ਗੁਰਬਾਣੀ ਰੂਪੀ ਸ਼ੀਸ਼ੇ 'ਚ ਝਾਕੀ, ਝਾਤ ਮਾਰੀ, ਫੇਰ ਪਤਾ ਲੱਗੂ ਚਿਹਰੇ ਤੇ ਕਿੰਨੀ ਮੈਲ ਚੜੀ ਹੋਈ ਹੈ। ਗੁਰਬਾਣੀ ਰੂਪੀ ਸ਼ੀਸ਼ੇ 'ਚ ਪਤਾ ਲੱਗਦਾ ਹੈ ਵੀ ਮੇਰਾ ਚਿਹਰਾ ਕਿੰਨਾ ਕੁ ਸੋਹਣਾ ਹੈ, ਮਨ ਰੂਪੀ ਚਿਹਰਾ, ਮਨ ਕਿੰਨਾ ਕੁ ਸੋਹਣਾ ਹੈ। ਇਹ ਗੁਰਬਾਣੀ ਦਾ ਜਦੋਂ ਆਪਾਂ ਸ਼ੀਸ਼ਾ ਵੇਖਦੇ ਹਾਂ, ਉਹਦੇ 'ਚ ਪਤਾ ਲੱਗਦਾ ਹੈ। ਬਾਹਰੀ ਤੌਰ ਤੇ ਚਿਹਰਾ ਸੋਹਣਾ ਹੋਣਾ ਹੋਰ ਗੱਲ ਹੈ, ਮਨ ਕਰਕੇ ਸੋਹਣਾ ਹੋਣਾ ਹੋਰ ਗੱਲ ਹੈ। ਜਿਵੇਂ ਅੱਜ ਸਵੇਰ ਹੁਕਮਨਾਮਾ ਆਇਆ ਸੀ ਕਿ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੇ ਨਿਤ ਪਾਰਚ। ਕਹਿੰਦੇ ਉਮਰ ਵਹਿੰਦੀ ਜਾ ਰਹੀ ਹੈ, ਉਮਰ ਲੰਘਦੀ ਜਾ ਰਹੀ ਹੈ, ਬਚਪਨ ਤੋਂ ਜਵਾਨੀ, ਜਵਾਨੀ ਤੋਂ ਬੁਢਾਪਾ, ਪਰ ਇੱਕ ਚੀਜ਼ ਹੈ ਉਹ ਸਦਾ ਸਥਿਰ ਹੈ, ਉਹ ਸਾਡੀ ਆਤਮਾ। ਆਤਮਾ ਨਾ ਬਚਪਨ 'ਚ ਹੈ, ਨਾ ਜਵਾਨੀ 'ਚ ਹੈ, ਨਾ ਬੁਢਾਪੇ 'ਚ ਹੈ। ਆਤਮਾ ਦੀ ਕੋਈ ਉਮਰ ਨਹੀਂ, ਕਿਉਂਕਿ ਆਤਮਾ ਪਰਮਾਤਮਾ ਤੋਂ ਆਈ ਹੈ, ਪਰਮਾਤਮਾ ਦਾ ਅੰਸ਼ ਹੈ। ਆਤਮਾ ਹਮੇਸ਼ਾ ਅਮਰ ਹੈ। ਸਰੀਰ ਬੁੱਢਾ ਹੁੰਦਾ, ਮਨ ਨਹੀਂ ਹੁੰਦਾ। ਸਾਡੀ ਆਤਮਾ ਨੇ ਵੱਡੇ ਹੋਣਾ, ਸਾਡੇ ਸਰੀਰ ਨੇ ਵੱਡੇ ਹੋਣਾ, ਨਾ ਕਿ ਆਤਮਾ ਨੇ। ਆਤਮਾ ਦੀ ਤਾਂ ਉਹੀ ਹੈ, ਆਤਮਾ ਦਾ ਲੈਵਲ ਉਹੀ ਰਹਿਣਾਗਾ। ਤਾਂ ਕਰਕੇ ਇਹ ਹਮੇਸ਼ਾ ਗਿਆਨ ਰੱਖਣਾ ਹੈ, ਆਪਣੇ ਮਨ ਦੀ ਸਫਾਈ ਕਰਨੀ ਹੈ, ਮਨ ਦੇ ਅਵਗੁਣ ਦੂਰ ਕਰਨੇ ਹੈ। ਰਹੋ ਵਿਚਾਰ, ਜਿਹਨੂੰ ਆਪਣਾ ਮਨ ਪੜ੍ਹਨਾ ਆ ਗਿਆ, ਮਨ ਦੀ ਸਫਾਈ ਸਿੱਖ ਲਈ, ਜਿਵੇਂ ਘਰ ਦੀ ਰੋਜ਼ ਸਫਾਈ ਕਰਦੇ ਆ ਉਵੇਂ ਮਨ ਦੀ ਰੋਜ਼ ਸਫਾਈ ਕਰਨੀ ਹੈ, ਕਿਉਂਕਿ ਮਨ ਤੇ ਵੀ ਮੈਲ ਰੋਜ਼ ਹੀ ਚੜ੍ਹਦੀ ਹੈ। ਬੰਦਾ ਘਰ ਦੀ ਸਫਾਈ ਕਰ ਲੈਂਦਾ ਹੈ, ਘਰੇ ਭਾਂਡੇ ਵੀ ਰੋਜ਼ ਚਮਕਾ ਕੇ ਰੱਖਦਾ ਹੈ, ਫਰਸ਼ਾਂ ਵੀ ਚਮਕਾ ਕੇ ਰੱਖਦਾ ਹੈ, ਬੰਦਾ ਆਪਦੇ ਕੱਪੜੇ ਵੀ ਚਮਕਾ ਕੇ ਧੋ ਕੇ ਰੱਖਦਾ ਹੈ, ਬੰਦਾ ਆਪਣੀ ਬਾਡੀ ਨੂੰ ਵੀ ਧੋ ਕੇ ਚਮਕਾ ਕੇ ਰੱਖਦਾ ਹੈ, ਪਰ ਇੱਕੋ ਚੀਜ਼ ਉਹ ਗੰਦੀ ਦੀ ਗੰਦੀ ਰਹਿ ਜਾਂਦੀ ਹੈ, ਉਹ ਸਾਡਾ ਮਨ ਹੈ। ਇਹਦੇ ਤੇ ਬਹੁਤ ਮੈਲ ਚੜ੍ਹਦੀ ਹੈ। ਇਹਨੂੰ ਰੋਜ਼ ਕਹਿੰਦੇ ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੈ ਕੇ ਰੰਗ। ਮਨ ਨੂੰ ਰੋਜ਼ ਧੋਣਾ, ਮਨ ਨੂੰ ਮਾਂਜਣਾ ਸਿੱਖ ਲੈ ਰੋਜ਼ ਰੋਜ਼। ਜਿਵੇਂ ਸਕੂਲ ਜਾਣਾ ਰੋਜ਼ ਜ਼ਰੂਰੀ ਹੁੰਦਾ ਹੈ, ਕਿਉਂਕਿ ਬੱਚਾ ਪੜ੍ਹਾਈ ਨਾ ਭੁੱਲ ਜੇ। ਤੁਸੀਂ ਬੱਚੇ ਨੂੰ 6 ਮਹੀਨੇ ਸਕੂਲ ਨਾ ਭੇਜਿਓ, ਜਿਹੜਾ ਕੋਈ ਯਾਦ ਹੋਈ ਉਹ ਵੀ ਭੁੱਲ ਜਾਣਾ।
ਤੁਸੀਂ ਕੋਈ ਕੰਮ ਕਰਦੇ ਹੋ, ਇੱਕ ਸਾਲ ਛੱਡ ਕੇ ਵੇਖ ਲਓ, ਜਦੋਂ ਸਾਲ ਬਾਅਦ ਉਹ ਕੰਮ ਕਰੋਗੇ ਤੁਹਾਨੂੰ ਪਤਾ ਲੱਗੂ ਵੀ ਮੈਂ ਉਹ ਚੀਜ਼ ਨੂੰ ਭੁੱਲ ਗਿਆ। ਦੁਬਾਰੇ ਦੁਬਾਰੇ ਯਾਦ ਆਉਂਦੀ ਹੈ, ਆਪਣੇ ਹੱਥ ਪੈਰ ਉਵੇਂ ਕੰਮ ਨਹੀਂ ਕਰਨਗੇ। ਤੇ ਇੱਕੋ ਕੰਮ ਜਿਹੜਾ ਤੁਸੀਂ ਰੋਜ਼ ਕਰਦੇ ਹੋ ਤੇ ਉਹਦੇ 'ਚ ਤੁਹਾਡੀ ਸਪੀਡ ਵੱਧਦੀ ਰਹਿੰਦੀ ਹੈ, ਉਹਦੇ 'ਚ ਸੁਧਾਰ ਆਉਂਦਾ ਰਹਿੰਦਾ ਹੈ। ਤੇ ਜਦੋਂ ਅਸੀਂ ਛੱਡ ਦਿੰਨੇ ਆ ਫਿਰ ਨਿਘਾਰ ਆਉਣਾ ਸ਼ੁਰੂ ਹੋ ਜਾਂਦਾ ਹੈ। ਪ੍ਰੈਕਟਿਸ, ਮਿਹਨਤ, ਰੋਜ਼ ਨਿਤਨੇਮ ਹੈ ਨਾ ਜਿਹੜਾ, ਉਹ ਬਹੁਤ ਵੱਡੀ ਪਾਵਰ ਰੱਖਦਾ ਹੈ। ਪੱਥਰ ਵੇਖੋ ਕਿੰਨੀ ਤਕੜੀ ਚੀਜ਼ ਹੈ। ਪੱਥਰ ਨੂੰ ਕਹਿੰਦੇ ਵੱਡੀਆਂ ਵੱਡੀਆਂ ਲੋਹੇ ਦੀਆਂ ਮਸ਼ੀਨਾਂ ਨਾਲ ਤੋੜਿਆ ਜਾਂਦਾ ਹੈ ਪਹਾੜਾਂ ਨੂੰ। ਪਰ ਕਹਿੰਦੇ ਜਦੋਂ ਇੱਕ ਬੂੰਦ ਪਾਣੀ ਦੀ ਪੱਥਰ ਤੇ ਲਗਾਤਾਰ ਟਿਪ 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 ਡਿੱਗਦੀ ਰਵੇ ਨਾ, ਤੇ ਇੱਕ ਬੂੰਦ ਵੀ ਪੱਥਰ 'ਚ ਮੋਰੀ ਕਰ ਦਿੰਦੀ ਹੈ, ਛੇਕ ਹੋ ਜਾਂਦਾ ਹੈ। ਬੂੰਦ, ਇੱਕ ਇੱਕ ਬੂੰਦ ਤੁਹਾਡਾ ਥੋੜਾ ਥੋੜਾ ਵੀ ਵਾਹਿਗੁਰੂ ਵਾਹਿਗੁਰੂ ਜਪਿਆ, ਤੁਹਾਨੂੰ ਬਹੁਤ ਫਲ ਮਿਲਣਾ ਹੈ ਤੁਹਾਡੇ ਜਪੇ ਹੋਏ ਦਾ। ਤੇ ਸਾਧ ਸੰਗਤ, ਪੁੰਨ ਦਾਨ ਵੀ ਇਹੀ ਹੁੰਦਾ ਹੈ। ਪੁੰਨ ਦਾਨ ਵੀ ਥੋੜਾ ਥੋੜਾ ਕਿਨਕਾ ਕਿਨਕਾ ਕਰਦੇ ਰਹੋ। ਤੁਸੀਂ ਸੋਚਿਓ ਧਿਆਨ ਨਾਲ, ਮੰਨ ਲਓ ਜੇ ਤੁਸੀਂ ਗੁਰੂ ਘਰ ਦੇ ਬਾਬੇ ਨੂੰ, ਡਾਲੀ ਵਾਲੇ ਨੂੰ ਇੱਕ ਪ੍ਰਸ਼ਾਦਾ ਪਾਉਣੇ ਹੋ ਰੋਜ਼, ਮੰਨ ਲਓ ਸਵੇਰ ਇੱਕ ਪ੍ਰਸ਼ਾਦਾ, ਸ਼ਾਮ ਨੂੰ ਇੱਕ ਪ੍ਰਸ਼ਾਦਾ ਭੇਂਟ ਕੀਤਾ ਡਾਲੀ 'ਚ, ਰੋਜ਼ ਦੇ 2 ਹੋ ਗਏ, ਤੇ ਮੰਨ ਲਓ ਮਹੀਨੇ ਦੇ ਕਿੰਨੇ ਹੋ ਗਏ? 60 ਪ੍ਰਸ਼ਾਦੇ ਹੋ ਗਏ। ਤੇ ਜੇ ਬਾਬਾ ਇੱਕੇ ਵਾਰੀ 60 ਮੰਗਣਾ ਜੇ, ਕਿੰਨੇ ਪਕਾਉਣੇ ਔਖੇ ਹੋ ਜਾਣਗੇ ਨਾ। ਤੇ ਰੋਜ਼ ਇੱਕ ਇੱਕ ਨਾਲ ਪਤਾ ਨਹੀਂ ਲੱਗਦਾ। ਤੇ ਰੋਜ਼ ਪਾਈਆ ਕੁ ਦੁੱਧ ਪਾਈਏ ਬਾਬੇ ਨੂੰ ਤੇ ਸੌਖਾ ਹੈ, ਮਹੀਨੇ ਦਾ ਕਿੰਨਾ ਹੋ ਜੂ? ਕੋਈ 10-15 ਕਿਲੋ ਹੋ ਗਿਆ, ਤੇ ਇੱਕੇ ਦਿਨ ਇਕੱਠਾ ਤਾਂ ਨਹੀਂ ਨਾ ਪਾ ਸਕਦੇ। ਕਿਨਕੇ ਕਿਨਕੇ ਚ, ਬੂੰਦ ਬੂੰਦ ਚ ਬੜੀ ਤਾਕਤ ਹੈ। ਬੂੰਦ ਬੂੰਦ ਤੋਂ ਸਾਗਰ ਬਣਿਆ ਤੇ ਕਿਨਕੇ ਕਿਨਕੇ ਤੋਂ ਸਮੁੰਦਰ ਭਗਤੀ ਦਾ ਬਣ ਜੂਗਾ, ਤੇ ਕਿਣਕੇ ਕਿਣਕੇ ਤੋਂ ਹੀ ਮਾਇਆ ਜੁੜਦੀ ਹੈ। ਘਰਾਂ 'ਚ ਵੀ ਐਂ ਹੈ, ਥੋੜੀ ਥੋੜੀ ਮਿਹਨਤ ਨਾਲ ਘਰ 'ਚ ਪੈਸਾ ਆਈ ਚੱਲੇ, ਥੋੜੀ ਥੋੜੀ ਮਿਹਨਤ ਨਾਲ ਕੋਈ ਜਮ੍ਹਾਂ ਕਰੀ ਚੱਲੇ ਤੇ ਬਥੇਰਾ ਖਜ਼ਾਨਾ ਇਕੱਠਾ ਹੋ ਜਾਂਦਾ ਹੈ। ਤੇ ਹੈ ਜੇ ਕੋਈ ਵਹਾਉਣ ਲੱਗ ਜੇ, ਖਰਚਾ ਕਰੇ ਥੋੜਾ ਥੋੜਾ, ਥੋੜੇ ਥੋੜੇ ਨਾਲ ਹੀ ਵੱਡੇ ਵੱਡੇ ਖਰਚੇ ਹੋ ਜਾਂਦੇ ਆ। ਥੋੜੀ ਥੋੜੀ ਉਮਰ ਬਹਿੰਦੀ ਜਾ ਰਹੀ ਹੈ, ਬੀਤਦੀ ਜਾ ਰਹੀ ਹੈ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਇਹ ਬੀਤਦੀ ਜਾ ਰਹੀ ਹੈ, ਇਸ ਉਮਰ ਦਾ ਲਾਹਾ ਲੈ ਲਾ, ਲਾਹਾ ਖੱਟ ਲੈ। ਸੋ ਰਹੋ ਵਿਚਾਰ ਸਾਧ ਸੰਗਤ, ਆਪਣਾ ਕੇਵਲ ਕੰਮ ਇਹ ਹੈ ਕਿ ਆਪਾਂ ਪ੍ਰਮਾਤਮਾ ਦੀ ਭਗਤੀ ਭਜਨ ਬੰਦਗੀ ਕਰਨੀ ਹੈ। ਕਾਲੇ ਲਿਖ ਨਾ ਲੇਖ, ਕਾਲੇ ਲਿਖ ਨਾ ਲੇਖ, ਕਾਲੇ।
ਆਪਨੜੇ ਗਿਰੀਵਾਨ ਮਹਿ, ਆਪਨੜੇ ਗਿਰੀਵਾਨ ਮਹਿ, ਆਪਨੜੇ ਗਿਰੀ। ਸਿਰ ਨੀਵਾਂ ਕਰ ਦੇਖ, ਸਿਰ ਨੀਵਾਂ ਕਰ ਦੇਖ, ਸਿਰ ਨੀਵਾਂ ਕਰ। ਪਹਿਲੀ ਗੱਲ ਤਾਂ ਜਦੋਂ ਆਪਾਂ ਬਾਣੀ ਨੂੰ ਪੂਰੇ ਧਿਆਨ ਨਾਲ ਪੜ੍ਹਦੇ ਆ ਨਾ, ਅਰਥ ਸਮਝਣ ਦੀ ਲੋੜ ਨਹੀਂ ਪੈਂਦੀ, ਸਮਝ ਆਉਂਦੇ ਆ, ਆਪੇ ਹੀ ਆਉਂਦੇ ਆ। ਬਸ ਗੌਰ ਨਾਲ, ਪਿਆਰ ਨਾਲ ਸਮਝ ਸਮਝ ਕੇ ਹੌਲੀ ਹੌਲੀ ਸਹਿਜੇ ਸਹਿਜੇ ਪੜ੍ਹੋ। ਬਾਬਾ ਫਰੀਦ ਸਾਹਿਬ ਕਹਿੰਦੇ ਵੀ ਜੇ ਤੂੰ ਅਕਲ ਵਾਲਾ ਹੈ ਨਾ, ਜੇ ਤੂੰ ਆਪਣੇ ਆਪ ਨੂੰ ਸਿਆਣਾ ਸਮਝਦਾ ਹੈ, ਜੇ ਤੂੰ ਅਕਲ ਵਾਲਾ ਹੈ, ਭੋਰਾ ਵੀ ਅਕਲ ਹੈ ਤੇਰੇ ਕੋਲ, ਕਹਿੰਦੇ ਕਾਲੇ ਲਿਖ ਨਾ ਲੇਖ, ਭਾਵ ਕਾਲੇ ਕਰਮ ਨਾ ਕਮਾ। ਮਹਾਰਾਜ ਕਹਿੰਦੇ ਕਾਲੇ ਕਰਮ ਨਾ ਕਮਾ, ਕਾਲੇ ਲੇਖ ਨਾ ਲਿਖ, ਭਾਵ ਮਾੜੇ ਕਰਮ। ਹੁਣ ਇੱਥੇ ਇਹ ਸਮਝ ਆਉਂਦੀ ਹੈ ਵੀ ਚੰਗੇ ਤੇ ਮਾੜੇ ਕਰਮ ਬੰਦੇ ਦੇ ਆਪਦੇ ਹੱਥ ਹੈ। ਵੀ ਜੇ ਕਰਮ ਬਣਾਉਣੇ ਆ, ਲੇਖ ਲਿਖਣੇ ਆ, ਇਹ ਤੇਰੇ ਹੱਥ ਹੈ। ਹੁਣ ਤੁਸੀਂ ਮਨ ਬਣਾਇਆ ਨਾ ਵੀ ਗੁਰੂ ਘਰ ਜਾਵਾਂਗੇ, ਕਥਾ ਸੁਣਾਂਗੇ। ਕਈਆਂ ਨੇ ਸ਼ਨੀਵਾਰ ਪੱਕਾ ਹੀ ਕੀਤਾ ਵੀ ਹਰ ਸ਼ਨੀਵਾਰ ਜਾਣਾ ਹੀ ਜਾਣਾ। ਮਨ ਬਣਾ ਲਿਆ ਨਾ, ਇਹ ਕਰਮ ਹੈ, ਇਹ ਸਾਡਾ ਬੀਜ ਹੈ, ਅਸੀਂ ਬੀਜ ਬੋ ਲਿਆ। ਇਹ ਕਰਮ ਇੱਕ ਬੀਜ ਹੈ, ਉਦੋਂ ਬਾਅਦ ਇਹਨੇ ਵਧੀ ਜਾਣਾ। ਚੰਗੇ ਬੀਜ ਲਓ ਤੇ ਚੰਗੇ ਵਧੀ ਜਾਣਗੇ। ਆਪਾਂ ਇੱਕ ਕਣਕ ਦਾ ਦਾਣਾ ਬੀਜਦੇ ਹਾਂ ਤੇ ਕਿੰਨੇ ਮਿਲਦੇ ਆ ਬਦਲੇ ਚ? 15, 20, 25 ਦਾਣੇ ਇੱਕ ਬੱਲੀ ਚ ਆਉਂਦੇ ਆ। ਧਰਤੀ ਨੂੰ ਇੱਕ ਦਿੱਤਾ ਹੈ। ਉਵੇਂ ਤੁਸੀਂ ਵੀ ਜਦੋਂ ਚੰਗੇ ਕਰਮ ਕਮਾਓਗੇ, ਲੋਕਾਂ ਨੇ ਨਹੀਂ ਇਹਦਾ ਫਲ ਦੇਣਾ ਹੁੰਦਾ, ਇਹਦਾ ਫਲ ਅਕਾਲ ਪੁਰਖ ਨੇ ਦੇਣਾ ਹੈ। ਭਰੋਸਾ ਉਸ ਤੇ ਰੱਖਿਓ। ਮਹਾਰਾਜ ਕਹਿੰਦੇ ਵੀ ਜੇ ਤੂੰ ਅਕਲ ਵਾਲਾ ਹੈ ਤੇ ਕਾਲੇ ਲਿਖ ਨਾ ਲੇਖ। ਹੁਣ ਕਾਲੇ ਲੇਖ ਕਿਵੇਂ ਲਿਖਦਾ ਬੰਦਾ? ਬੰਦੇ ਦੇ ਸਾਰੀ ਜ਼ਿੰਦਗੀ ਕੰਟਰੋਲ ਆਪਦੇ ਹੱਥ ਹੀ ਹੈ। ਮਹਾਰਾਜ ਨੇ ਤੈਨੂੰ ਆਜ਼ਾਦ ਕਰਤਾ, ਚੰਗੇ ਕਰਮ ਕਮਾ ਭਾਵੇਂ ਮਾੜੇ ਕਮਾ। ਇਹ ਭਾਵੇਂ ਹੁਣ ਤੂੰ ਦਾਰੂਆਂ ਪੀ ਕੇ, ਤੰਬਾਕੂ ਪੀ ਕੇ, ਮਾਸ ਮਿੱਟੀ ਖਾ ਕੇ, ਭਾਵੇਂ ਝੂਠ ਬੋਲ ਕੇ, ਠੱਗੀਆਂ ਮਾਰ ਕੇ, ਲੁੱਟਾਂ ਖੋਹਾਂ ਕਰਕੇ ਜੀਵਨ ਬਤੀਤ ਕਰ, ਇਹ ਤੇਰੇ ਹੱਥ ਹੈ। ਇੱਕ ਪਾਸਾ ਤੇ ਹੋ ਗਿਆ ਨੈਗੇਟਿਵ ਸਾਈਡ ਵੀ ਗਲਤ ਕੰਮ ਕਰਕੇ ਗੁਜ਼ਾਰਦੇ ਸਾਰੀ ਜ਼ਿੰਦਗੀ, ਤੇ ਇੱਕ ਪਾਸੇ ਤੂੰ ਐ ਕਰ, ਨਾਮ ਜਪ, ਬਾਣੀ ਪੜ੍ਹ, ਚੰਗਾ ਸੋਚ, ਚੰਗੇ ਕਰਮ ਕਮਾ, ਸੇਵਾ ਕਰ, ਸਿਮਰਨ ਕਰ, ਸਰਬੱਤ ਦਾ ਭਲਾ ਮੰਗ, ਹਰੇਕ ਦੀ ਹੈਲਪ ਕਰ, ਹਰੇਕ ਦੀ ਮਦਦ ਕਰ। ਹੁਣ ਅਰਦਾਸ 'ਚ ਭਾਵੇਂ ਕਿ ਆਪਾਂ ਕਹਿੰਦੇ ਆ ਵੀ ਤੇਰੇ ਭਾਣੇ ਸਰਬੱਤ ਦਾ ਭਲਾ, ਪਰ ਹੁਣ ਉਹ ਕਹਿਣ ਮਾਤਰ ਰਹਿ ਗਿਆ, ਉਹਨੂੰ ਪ੍ਰੈਕਟੀਕਲੀ ਜ਼ਿੰਦਗੀ 'ਚ ਲਾਗੂ ਕਰੀਏ। ਪ੍ਰੈਕਟੀਕਲੀ ਜ਼ਿੰਦਗੀ 'ਚ ਲਾਗੂ ਕਿਵੇਂ ਹੋਊਗਾ? ਜਦੋਂ ਅਸੀਂ ਸੱਚਮੁੱਚ ਕਮਾਉਣ ਲੱਗ ਜਾਂਗੇ ਵੀ ਮੈਂ ਭਲਾ ਹੀ ਮੰਗਣਾ ਤੇ ਭਲਾ ਹੀ ਕਰਨਾ। ਜਿਹੜਾ ਬੰਦਾ ਪਿਓਰ ਪੂਰਾ ਪੋਜ਼ਿਟਿਵ ਰਹਿੰਦਾ ਨਾ, ਐ ਸੋਚਦਾ ਵੀ ਸਭ ਦਾ ਹੀ ਭਲਾ ਹੋਵੇ, ਸਭ ਦਾ ਹੀ ਚੰਗਾ ਹੋਵੇ, ਸਭ ਹੀ ਤਰੱਕੀ ਕਰਨ, ਸਾਰੇ ਹੀ ਖੁਸ਼ ਰਹਿਣ। ਦੂਜਿਆਂ ਲਈ ਇੱਕ ਸੁੱਖ ਮੰਗੇਗਾ, ਬਦਲੇ 'ਚ ਤੈਨੂੰ ਕਈ ਗੁਣਾ ਵੱਧ ਕੇ ਸੁੱਖ ਮਿਲੂਗਾ। ਇਹ ਸੱਚ ਹੈ, ਯਾਦ ਰੱਖਿਓ। ਜਿਵੇਂ ਕਹਿੰਦੇ ਆ ਨਾ, ਜੇ ਤੂੰ ਦੂਜਿਆਂ ਵਾਸਤੇ ਟੋਆ ਪੱਟੇਗਾ, ਇੱਕ ਦਿਨ ਉਸੇ 'ਚ ਤੂੰ ਡਿੱਗੇਗਾ। ਦੂਜਿਆਂ ਦੇ ਰਸਤੇ 'ਚ ਕੰਡੇ ਵਿਛਾਏਗਾ, ਉਸ ਕੰਡਿਆਂ ਤੋਂ ਇੱਕ ਦਿਨ ਤੈਨੂੰ ਵੀ ਲੰਘਣਾ ਪਊਗਾ। ਤੇ ਇਹਦੇ ਉਲਟਾ ਜੋ ਜੇ ਤੂੰ ਦੂਜਿਆਂ ਲਈ ਸੁੱਖ ਮੰਗੇਗਾ, ਦੂਜਿਆਂ ਦੇ ਰਸਤਿਆਂ 'ਚ ਫੁੱਲ ਵਿਛਾਏਗਾ, ਤੇਰੀ ਜ਼ਿੰਦਗੀ ਵਿੱਚ ਵੀ ਫੁੱਲ ਵਿਛਾਏ ਜਾਣਗੇ, ਤੇਰੀ ਜ਼ਿੰਦਗੀ ਵੀ ਸੌਖੀ ਹੋ ਜਾਊਗੀ। ਭੁਲੇਖੇ 'ਚ ਨਾ ਰਹੀਂ। ਇਹ ਕੁਦਰਤ ਹੈ ਪਰਮਾਤਮਾ ਦੀ ਬਣਾਈ ਹੋਈ, ਜੋ ਇਸ ਸੰਸਾਰ 'ਚ ਬੀਜੇਗਾ। ਚਲੋ ਉਦਾਹਰਨ ਦੇ ਤੌਰ ਤੇ ਆਪਾਂ ਮੰਨ ਲਈਏ ਵੀ ਮੰਨ ਲਓ ਕੋਈ ਸੱਜਣ ਆਪਣੇ ਸਾਹਮਣੇ ਖੜਾ ਹੈ।